ਵੀ ਬਹਿਬਲ ਕਲਾਂ ਬੈਠਿਆਂ ਤੇ ਗੋਲੀ ਕਿਹਨੇ ਚਲਾਤੀ? ਹੁਣ ਐਡੇ ਤਾਂ ਨਹੀਂ ਲੋਕ ਮੂਰਖ, ਐਡੇ ਤਾਂ ਨਹੀਂ ਮੂਰਖ ਹੈਗੇ ਵੀ ਅਸਲ ਮੈਂ ਆਪ ਖੁਦ ਸਾਥੇ ਉਹ ਗੋਲੀ ਚਲਾਈ, ਡੰਡਿਆਂ ਨਾਲ ਕੁੱਟ-ਕੁੱਟ ਕੇ ਕੋਟਕਪੂਰੇ ਚੌਂਕ 'ਚ ਭਜਾ ਦਿੱਤਾ।
ਹੂੰ ਜੀ ਜੀ
ਦੋ ਮੁੰਡੇ ਉੱਥੇ ਮਾਰ ਦਿੱਤੇ, ਦੋ ਬੰਦੇ। ਉਹ ਕਿੰਨੇ ਮਾਰੇ ਨੇ?
ਜੀ। ਹੂੰ
ਫਿਰ ਸੰਤਾਂ ਨੇ ਉੱਤਰ ਦਿੱਤਾ ਸੀ, ਕਹਿੰਦੇ ਤੁਸੀਂ ਕੁੜੀ ਕਿਹਨੂੰ ਦਿੱਤੀ?
ਹੂੰ
ਕੈਰੋਂ ਪਰਿਵਾਰ ਨੂੰ, ਬਾਦਲ ਦੀ ਕੁੜੀ। ਕੈਰੋਂ ਪਰਿਵਾਰ ਉਹ ਜਿਹਨੇ ਮੋਹਨ ਸਿੰਘ ਤੋੜ ਨੂੰ ਨੰਗਿਆਂ ਕਰਕੇ ਬਰਫ਼ ਦੀ ਸਿੱਲ ਦੇ ਉੱਤੇ ਪਾ ਕੇ ਸ਼ਹੀਦ ਕੀਤਾ ਹੋਵੇ, ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਨੂੰ।
ਅੱਛਾ ਸੋ ਦੋਸਤੋ, ਤੁਸੀਂ ਜੁੜ ਚੁੱਕੇ ਹੋ Lokan Di Awaaz Tv channel ਤੇ, ਮੈਂ ਨਿਸ਼ਾਨ ਸਿੰਘ। ਅੱਜ ਅਸੀਂ ਪਹੁੰਚੇ ਹਾਂ ਸਿੱਖ ਕੌਮ ਦੇ ਆਗੂ ਦੇ ਕੋਲ। ਸੋ ਗੱਲਬਾਤ ਕਰਦੇ ਹਾਂ ਪਿਛਲੇ ਦਿਨਾਂ ਦੇ ਵਿੱਚ ਦਰਬਾਰ ਸਾਹਿਬ ਸੁਖਬੀਰ ਬਾਦਲ ਦੇ ਵੱਲੋਂ ਜੋ ਵੱਡੇ ਵੱਡੇ ਬਿਆਨ ਦਿੱਤੇ ਗਏ ਨੇ, ਜਿਵੇਂ ਕਿ ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਸਥਾਪਨਾ ਦਿਵਸ ਮਨਾਇਆ ਗਿਆ ਹੈ ਦਰਬਾਰ ਸਾਹਿਬ ਦੇ ਵਿੱਚ, ਤੇ ਇੱਕ ਸੌ ਤਿੰਨ ਸਥਾਪਨਾ ਦਿਵਸ ਸੀਗਾ ਇਹ ਹੈਗਾ। ਸੋ ਬੜੇ ਵੱਡੇ ਵੱਡੇ ਸਵਾਲ ਪ੍ਰਚਾਰਕਾਂ ਨੇ ਵੀ ਕੀਤੇ ਨੇ, ਕੌਮ ਦੇ ਆਗੂਆਂ ਨੇ ਵੀ ਕੀਤੇ ਨੇ ਸ਼੍ਰੋਮਣੀ ਅਕਾਲੀ ਦਲ ਦੇ ਬਾਰੇ ਦੇ ਵਿੱਚ। ਸੋ ਸਾਡੇ ਨਾਲ ਬਾਬਾ ਜੀ ਹੈਗੇ ਨੇ, ਗੱਲਬਾਤ ਕਰਦੇ ਹਾਂ। ਸੋ ਇਸ ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਅੱਗੇ ਸ਼ੇਅਰ ਕਰੀ ਜਾਇਆ ਜੀ। ਹਾਂਜੀ ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਖਾਲਸਾ ਜੀ, ਤੁਸੀਂ ਆਪਣਾ ਨਾਮ ਦੱਸ ਦਿਓ ਜੀ।
ਮੇਰਾ ਨਾਮ ਗੁਰਚਰਨ ਸਿੰਘ, ਪਿੰਡ ਗੱਟੀ ਜੈਬ ਸਿੰਘ, ਗੁਰਚਰਨ ਸਿੰਘ ਗੱਟੀ ਕਹਿੰਦੇ
ਜੀ। ਤੇ ਖਾਲਸਾ ਜੀ, ਪਿਛਲੇ ਦਿਨਾਂ ਦੇ ਵਿੱਚ ਇੱਕ ਸੌ ਤਿੰਨਵਾਂ ਜਿਹੜਾ ਹੈਗਾ ਸਥਾਪਨਾ ਦਿਵਸ ਸ਼੍ਰੋਮਣੀ ਅਕਾਲੀ ਦਲ ਦਾ ਸੁਖਬੀਰ ਬਾਦਲ ਦੇ ਵੱਲੋਂ ਮਨਾਇਆ ਗਿਆ ਬੜਾ ਉੱਥੇ ਜ਼ੋਰ ਸ਼ੋਰ ਦੇ ਨਾਲ, ਤੇ ਉੱਥੇ ਉਹਨਾਂ ਨੇ ਇੱਕ ਬੜੇ ਵੱਡੇ ਵੱਡੇ ਬਿਆਨ ਵੀ ਦਿੱਤੇ ਹੈਗੇ ਨੇ। ਸੋ ਉਸ ਮੁੱਦੇ ਤੇ ਆਪਾਂ ਗੱਲਬਾਤ ਕਰਨ ਜਾ ਰਹੇ ਹੈਗੇ ਆ। ਤੇ ਸੁਖਬੀਰ ਬਾਦਲ ਇਹ ਗੱਲ ਕਹਿੰਦੇ ਹੈਗੇ ਨੇ ਵੀ ਜਿਹੜੇ ਪਿਛਲੇ ਸਮੇਂ ਦੇ ਵਿੱਚ ਸਾਡੀ ਸਰਕਾਰ ਦੇ ਹੁੰਦਿਆਂ ਜੋ ਵੀ ਬੇਅਦਬੀਆਂ ਹੋਈਆਂ ਹੈਗੀਆਂ ਨੇ, ਸਾਡੇ ਤੇ ਤੁਹਮਤਾਂ ਲਾਈਆਂ ਗਈਆਂ ਨੇ, ਸਾਡੇ ਤੇ ਇਲਜ਼ਾਮ ਲਾਏ ਗਏ ਨੇ, ਕੀ ਕਹਿੰਦੇ ਹੋ?
ਗੱਲ ਤਾਂ ਤੁਸੀਂ ਗੱਲ ਤੇ ਵੀ ਅਕਾਲੀ ਦਲ ਨੇ ਮਨਾਇਆ, ਅਕਾਲੀ ਦਲ ਨੇ ਨਹੀਂ ਮਨਾਇਆ। ਇਹ ਅਕਾਲੀ ਦਲ ਜਿਹੜੀ ਇੱਕ ਪਾਰਟੀ ਸੀ, ਅਕਾਲੀ ਦਲ ਇੱਕ ਸੁੱਚਾ ਸੁੱਚਾ ਮਤਲਬ ਵੀ ਇੱਕ ਧਰਮ ਦੇ ਨਾਂ ਤੇ ਇੱਕ ਪਾਰਟੀ ਬਣੀ ਸੀ ਅਕਾਲੀ ਬਾਬਾ ਫੂਲਾ ਸਿੰਘ ਦੀ।
ਜੀ ਹਾਂਜੀ ਜੀ ਜੀ
ਭਰੂਪੀਆਂ ਨੇ ਉਹਦੇ ਉੱਤੇ ਕਬਜ਼ਾ ਕਰ ਲਿਆ ਤੇ ਬਣਾਉਟੀ ਬਾਦਲ ਦਲੀਆਂ ਨੇ ਅਕਾਲੀ ਦਲ ਜਿਹੜੀ ਪਾਰਟੀ ਸੀ ਉਸ ਨੂੰ ਖਤਮ ਕਰਨ ਵਾਸਤੇ ਆਪਣਾ ਪੂਰਾ ਜ਼ੋਰ ਲਾਇਆ। ਉਸੇ ਜ਼ੋਰ ਦੇ ਨਾਲ ਇਹਨਾਂ ਨੇ ਜਿਹੜਾ ਕੋਸ਼ਿਸ਼ ਤੇ ਮਨਾਇਆ ਤੇ ਜਿਹੜਾ ਕੁਝ ਕਰ ਰਹੇ ਨੇ ਇਹ ਪੰਥ ਨੂੰ ਧੋਖੇ ਵਿੱਚ ਰੱਖ ਕੇ, ਸਿੱਖ ਕੌਮ ਨੂੰ ਧੋਖੇ ਵਿੱਚ ਰੱਖ ਕੇ, ਸਿੱਖ ਕੌਮ ਦੀਆਂ ਜੜ੍ਹਾਂ 'ਚ ਤੇਲ ਪਾਉਣ ਦਾ ਬਾਦਲ ਬੜੇ ਚਿਰ ਦਾ ਕੰਮ ਕਰਦੇ ਆਉਂਦੇ ਨੇ, ਅੱਜ ਦਾ ਥੋੜਾ ਕੀਤਾ ਹੈਗਾ।
ਹੂੰ ਹੂੰ
ਹੁਣ ਤੁਸੀਂ ਕਿਹਾ ਵੀ ਇਹਨਾਂ ਨੇ ਮਾਫੀ ਮੰਗਣ ਦੀ ਗੱਲ ਕੀਤੀ ਜਾਂ ਮਾਫੀ ਦੇ ਦਿਓ ਵੀ ਸਾਡੇ ਹੱਥੀਂ ਕੁਰਸੀ ਆ ਜੇ। ਸੁਖਬੀਰ ਇਹ ਕਹਿ ਰਿਹਾ ਵੀ ਕੁਰਸੀ ਦੀ ਜਿਹੜਾ
ਨਹੀਂ ਬਾਬਾ ਜੀ, ਪਹਿਲਾ ਸਵਾਲ ਇਹ ਸੀਗਾ ਵੀ ਸਾਡੇ ਤੇ ਇਲਜ਼ਾਮ ਲਾਏ ਗਏ ਨੇ ਪ੍ਰਚਾਰਕਾਂ ਦੇ ਵੱਲੋਂ, ਜਿਹੜੇ ਹੈਗੇ ਨੇ ਕੌਮ ਦੇ ਆਗੂ ਕਈ ਹੈਗੇ ਨੇ, ਸਾਡੇ ਤੇ ਇਲਜ਼ਾਮ ਲੱਗੇ ਨੇ ਬੇਅਦਬੀਆਂ ਦੇ।
ਇਲਜ਼ਾਮ ਕਿਵੇਂ ਲੱਗ ਗਏ? ਤੁਹਾਡੀ ਸਰਕਾਰ ਸੀ, ਗੁੰਡਾਗਰਦੀ ਤੁਸੀਂ ਬਹੁਤ ਕੀਤੀ, ਇਲਜ਼ਾਮ ਕੀ ਤੁਹਾਡੇ ਹਕੀਕਤ ਹੈ? ਚਲੋ ਮੰਨ ਲੈਣੇ, ਇਹ ਕਹਿੰਦੇ ਨੇ ਵੀ ਇਲਜ਼ਾਮ ਲਾਤੇ ਵੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਇਹਦਾ ਮੈਂ ਸੁਣਿਆ ਸੀ, ਕਹਿੰਦਾ ਵੀ ਮੈਂ ਸਾਡੇ ਕੋਲੋਂ ਬੰਦੇ ਨਹੀਂ ਫੜੇ ਗਏ। ਮੰਨ ਲੈਂਦੇ ਹਾਂ ਇਹ ਤੇਰੀ ਗੱਲ ਵੀ ਨਹੀਂ ਫੜੇ ਗਏ।
ਹੂੰ ਹੂੰ
ਵੀ ਬਹਿਬਲ ਕਲਾਂ ਬੈਠਿਆਂ ਤੇ ਗੋਲੀ ਕਿਹਨੇ ਚਲਾਤੀ? ਹੁਣ ਐਡੇ ਤਾਂ ਨਹੀਂ ਲੋਕ ਮੂਰਖ, ਐਡੇ ਤਾਂ ਨਹੀਂ ਮੂਰਖ ਹੈਗੇ ਵੀ ਅਸਲ ਮੈਂ ਆਪ ਖੁਦ ਸਾਥੇ ਉਹ ਗੋਲੀ ਚਲਾਈ, ਡੰਡਿਆਂ ਨਾਲ ਕੁੱਟ-ਕੁੱਟ ਕੇ ਕੋਟਕਪੂਰੇ ਚੌਂਕ 'ਚ ਭਜਾ ਦਿੱਤਾ।
ਹੂੰ ਜੀ ਜੀ
ਦੋ ਮੁੰਡੇ ਉੱਥੇ ਮਾਰ ਦਿੱਤੇ, ਦੋ ਬੰਦੇ। ਉਹ ਕਿੰਨੇ ਮਾਰੇ ਨੇ?
ਜੀ। ਹੂੰ
ਉਹਦਾ ਬਾਦਲਾਂ ਨੇ ਮਾਰੇ ਨਾ। ਤੁਸੀਂ ਦੱਸੋ, ਤੁਹਾਡਾ ਚੈਨਲ ਏ, ਤੁਹਾਡੇ ਚੈਨਲ ਤੇ ਤੁਸੀਂ ਵੀਡੀਓ ਪਾਉਂਦੇ ਜੇ ਕੋਈ, ਤੇ ਤੁਸੀਂ ਕਹੋ ਯਾਰ ਇਹ ਤਾਂ ਮੈਂ ਵੀਡੀਓ ਨਹੀਂ ਪਾਈ, ਇਹ ਤਾਂ ਕੋਈ ਪਾ ਗਿਆ, ਤੇ ਕਹਾਂਗੇ ਨਾ ਵੀ ਮੂਰਖ ਯਾਰ, ਮੋਬਾਈਲ ਤੇਰੇ ਕੋਲ ਸਾਰਾ ਕੁਝ, ਜਿਹੜੀ ਤੂੰ ਪਾਏ ਕੋਈ ਚੱਲਣੀ ਨਾ।
ਹੂੰ ਹੂੰ
ਸਰਕਾਰ ਤੁਹਾਡੇ ਕੋਲ, ਡੀਜੀਪੀ ਤੁਹਾਡੇ ਕੋਲ, ਡੀਸੀ ਤੁਹਾਡੇ ਕੋਲ, ਐਸਐਸਪੀ ਸਾਰੇ ਜਿੰਨੇ ਤੁਹਾਡੇ ਕਹਿਣ ਤੇ ਚੱਲਦੇ ਸੀ, ਤੇ ਗੋਲੀ ਕਿਹਨੇ ਚਲਾਤੀ? ਸੁਖਬੀਰ ਦੇ ਹੁਕਮ ਨਾਲ ਚੱਲੀ, ਡੰਡਾ ਸੁਖਬੀਰ ਦੇ ਹੁਕਮ ਨਾਲ ਚੱਲਿਆ।
ਹੂੰ
ਹੁਣ ਕਹਿੰਦਾ ਜੀ ਇਹ ਸਾਡੇ ਕੋਲ ਉਹ ਨਹੀਂ ਫੜੇਗਾ, ਤੇ ਗੋਲੀ ਕਿਹਨੇ ਚਲਾਈ ਵੀ? ਉਹ ਇਹ ਤੁਸੀਂ ਛੱਡੋ, ਇਹ ਕਹਿੰਦੇ ਨੇ ਵੀ ਹੁਣ ਸਾਡੀ ਸਰਕਾਰ ਆ ਗਈ ਤਾਂ ਅਸੀਂ ਬੇਅਦਬੀ ਦਾ ਇਨਸਾਫ ਦੇ ਦਿਆਂਗੇ।
ਹੂੰ
ਓਏ ਸੁਖਬੀਰ ਸਿੰਘ, ਤੇਰਾ ਪਿਓ ਸੀ, ਪਚਾਨਵੇਂ ਦੀ ਗੱਲ ਹੈ, ਉੱਨੀ ਸੌ ਪਚਾਨਵੇਂ ਦੀ ਗੱਲ, ਨਕੋਦਰ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ, ਅੰਗ ਇਸੇ ਤਰ੍ਹਾਂ ਪਾਟੇ, ਇਹ ਤੁਸੀਂ ਕੱਢ ਲਿਆ ਜੀ ਯੂਟਿਊਬ ਤੋਂ ਤੁਹਾਨੂੰ ਮਿਲ ਜਾਏਗਾ।
ਜੀ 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 ਜੀ।
ਅੰਗ ਪਾਟੇ, ਇਹਨਾਂ ਨੇ ਕਿਹਾ ਸਾਡੀ ਸਰਕਾਰ ਲਿਆਓ, ਅਸੀਂ ਬੇਅਦਬੀ ਦਾ ਇਨਸਾਫ ਦਿਆਂਗੇ। ਸਰਕਾਰ ਤੁਹਾਡੀ ਉਸ ਤੋਂ ਬਾਅਦ ਕਿੰਨੀ ਵਾਰੀ ਆ ਗਈ, ਅੱਜ ਤੱਕ ਦੱਸੋ ਇਨਸਾਫ ਦਿੱਤਾ ਗਿਆ?
ਹੂੰ
ਉਹ ਚੋਰ ਕਿਹੜੇ ਸੀ ਜਿਨ੍ਹਾਂ ਨੇ ਅੰਗ ਪਾੜ ਕੇ ਸੁੱਟ ਦਿੱਤੇ ਸੀ ਨਕੋਦਰ ਦੇ ਵਿੱਚ?
ਜੀ ਜੀ।
ਫਿਰ ਇਹ ਗੱਲ ਕਹਿੰਦਾ ਵੀ ਸਾਡੇ ਤੇ ਇਲਜ਼ਾਮ ਲਾ ਦਿੱਤੇ ਗਏ।
ਹੂੰ
ਸੰਤ ਗਿਆਨੀ ਜਰਨੈਲ ਸਿੰਘ ਮਹਾਂਪੁਰਖਾਂ ਦੀਆਂ ਸਪੀਚਾਂ ਤੁਸੀਂ ਸੁਣੋ ਤੇ ਤੁਸੀਂ ਵੀ ਸੁਣੋ, ਉਹਨਾਂ ਦੇ ਵਿੱਚ ਬਿਆਨ ਨੇ।
ਜੀ ਜੀ।
ਸੰਤ ਗਿਆਨੀ ਜਰਨੈਲ ਸਿੰਘ ਮਹਾਂਪੁਰਖਾਂ ਨੂੰ ਬਾਦਲਾਂ ਨੇ, ਦੇ ਪਿਓ ਨੇ ਇਹਨੂੰ ਤਾਂ ਬਾਹਰ ਕੱਢ ਦਿੱਤਾ ਸੀ, ਮੁੰਡੇ ਇੱਥੇ ਲੋਕਾਂ ਦੇ ਮਰਵਾਤੇ ਤਾਂ ਬਾਹਰ ਭਜਾਤਾ ਸੀ ਸੁਖਬੀਰ।
ਜੀ ਜੀ। ਹੂੰ
ਤੇਰੇ ਪਿਓ ਨੇ ਇਹ ਇਲਜ਼ਾਮ ਲਾਏ ਸੰਤ ਗਿਆਨੀ ਜਰਨੈਲ ਸਿੰਘ ਮਹਾਂਪੁਰਖਾਂ ਦੇ ਉੱਤੇ ਵੀ ਕਾਂਗਰਸ ਦਾ ਏਜੰਟ ਏ।
ਹੂੰ
ਮੱਸਿਆ ਵਾਲੇ ਦਿਨ ਦਰਬਾਰ ਸਾਹਿਬ ਦੀਆਂ ਪਰਕਰਮਾਂ ਦੇ ਵਿੱਚ ਉਹ ਤੁਸੀਂ ਪੋਸਟਰ ਜਿਹੜੇ ਉਹ ਛਪਾ ਕੇ ਵੰਡੇ। ਫਿਰ ਸੰਤਾਂ ਨੇ ਉੱਤਰ ਦਿੱਤਾ ਸੀ, ਕਹਿੰਦੇ ਤੁਸੀਂ ਕੁੜੀ ਕਿਹਨੂੰ ਦਿੱਤੀ?
ਜੀ ਜੀ। ਹੂੰ
ਕੈਰੋਂ ਪਰਿਵਾਰ ਨੂੰ, ਬਾਦਲ ਦੀ ਕੁੜੀ। ਕੈਰੋਂ ਪਰਿਵਾਰ ਉਹ ਜਿਹਨੇ ਮੋਹਨ ਸਿੰਘ ਤੋਹੜ ਨੂੰ ਨੰਗਿਆਂ ਕਰਕੇ ਬਰਫ਼ ਦੀ ਸਿੱਲ ਦੇ ਉੱਤੇ ਪਾ ਕੇ ਸ਼ਹੀਦ ਕੀਤਾ ਹੋਵੇ, ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਨੂੰ, ਜਿਹੜੇ ਕਹਿੰਦੇ ਵੀ ਅੱਜ ਸੁਭਾਅ ਸਾਡਾ ਪ੍ਰਧਾਨ ਹੈ, ਉਹ ਕੌਣ ਸੀ?
ਅੱਛਾ ਜੀ।
ਉਹ ਵੀ ਪ੍ਰਧਾਨ ਸੀ। ਉਸ ਪ੍ਰਧਾਨ ਨੂੰ ਸਿਰ ਤੇ ਨੰਗਿਆਂ ਕਰਕੇ ਉਹਦੀ ਪੈਲੀ ਕੁੜਕ ਕੀਤੀ ਹੋਵੇ, ਡੇਢ ਸੌ ਬੀਬੀ ਦੀ ਬੇਅਦਬੀ ਕੀਤੀ ਹੋਵੇ।
ਕੀ ਨਾਂ ਸੀਗਾ ਸ਼੍ਰੋਮਣੀ ਕਮੇਟੀ ਪ੍ਰਧਾਨ ਦਾ ਜੀ
ਉਸ ਅਤਿਆਚਾਰ ਮੈਨੂੰ ਨਾਂ ਥੋੜਾ ਜਿਹਾ ਵਿਸਰ ਗਿਆ ਹੈ।
ਜਿਹਦੇ ਤੇ ਅਤਿਆਚਾਰ ਕੀਤਾ ਸੀਗਾ? ਜੀ ਜੀ।
ਉਸ ਟਾਈਮ ਤੇ ਜੋ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਸੀ ਉਸ ਨੂੰ ਕੈਰੋਂ ਜਿਹੜਾ ਇਹ ਜਿਹਦੇ ਘਰੇ ਕੁੜੀ ਦਿੱਤੀ, ਕੈਰੋਂ ਜਿਹੜਾ ਉਹਨਾਂ ਉਦੋਂ ਬਣਿਆ ਸੀ ਮਿਲਣ ਨਾਲ ਪੰਜਾਬ ਦਾ ਸੀਐਮ, ਉਹਨੂੰ ਇਹਨੇ ਕੁੜੀ ਦਿੱਤੀ।
ਜੀ ਜੀ।
ਉਸ ਬੰਦੇ ਨੇ ਨਾ ਜੋ ਅਤਿਆਚਾਰ ਕੀਤਾ,
ਅੱਛਾ ਅੱਛਾ, ਪੁਲਿਸ ਅਫਸਰ ਹੋਣਗੇ ਉਹ?
ਪੁਲਿਸ ਨਹੀਂ, ਸੀਐਮ ਸੀ।
ਅੱਛਾ ਅੱਛਾ, ਸੀਐਮ।
ਕੀ ਤੁਸੀਂ ਪੱਤਰਕਾਰ, ਤੁਹਾਨੂੰ ਨਹੀਂ ਪਤਾ?
ਅੱਛਾ, ਸੀਐਮ ਸੀਗੇ ਕੈਰੋਂ ਸੀਐਮ ਰਹੇ ਨੇ।
ਕੈਰੋਂ ਪਰਿਵਾਰ ਜਿਹੜਾ ਕੈਰੋਂ ਪਰਿਵਾਰ, ਅੱਜ ਵੀ ਕੈਰੋਂ ਪਰਿਵਾਰ ਯਾਰ ਕਾਂਗਰਸ ਤੇ ਬੜੀ ਬੁੱਢ ਸੀ, ਆਮ ਸੁਣਨ ਵਾਲੇ ਪਰ ਕੈਰੋਂ ਪਰਿਵਾਰ ਜਿਹਨੂੰ ਬਹੁਤ ਲੋਕੀ ਜਾਣਦੇ, ਇੰਨਾ ਜ਼ੁਲਮ ਕੀਤਾ ਉਸ ਬੰਦੇ ਨੇ।
ਜੀ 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 ਜੀ
ਉਹਨੂੰ ਬਾਦਲ ਨੇ ਕੁੜੀ ਦਿੱਤੀ, ਉਹ ਕਾਂਗਰਸੀ ਹੀ ਬੰਦਾ, ਉਹਨੂੰ ਇਹਨੇ ਕੁੜੀ ਦਿੱਤੀ ਆਪਦੀ।
ਜੀ।
ਇਹਦੀ ਕੁੜੀ ਹੁਣ ਪੁੱਛ ਲਓ, ਸੁਖਬੀਰ ਨੂੰ ਪੁੱਛੋ ਤੇਰੀ ਭੈਣ ਕਿਹਨਾਂ ਕਰਿਆ, ਦੱਸੋ ਸੁਖਬੀਰ ਦੱਸੋ ਵੀ ਤੇਰੀ ਭੈਣ ਕਿਹਨਾਂ ਨੇ ਕਰਿਆ।
ਅੱਛਾ ਅੱਛਾ।
ਤੁਸੀਂ ਕਹਿੰਦੇ ਵੀ ਕਾਂਗਰਸ ਨੇ ਆਹ ਕੁਛ ਕੀਤਾ, ਕਾਂਗਰਸ ਨੇ ਅਕਾਲ ਤਖਤ ਹਟਾ ਦਿੱਤਾ, ਤੇ ਤੇਰੀ ਭੈਣ ਤਾਂ ਉਹਨਾਂ ਦੇ ਘਰੇ ਆ।
ਹੂੰ ਓਹੋ।
ਜਿਹੜਾ ਕੈਰੋਂ ਪਰਿਵਾਰ, ਜਿਸ ਕੈਰੋਂ ਪਰਿਵਾਰ ਨੇ ਡੇਢ ਸੌ ਬੀਬੀ ਦੀ ਬੇਅਦਬੀ ਕੀਤੀ ਹੋਵੇ, ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਜਿਹੜਾ ਬਰਫ਼ ਦੀ ਸਿੱਲ ਤੇ ਪਾ ਕੇ ਨੰਗਿਆਂ ਤੋਂ ਉਹਨੂੰ ਸ਼ਹੀਦ ਕੀਤਾ ਹੋਵੇ, ਪੈਲੀ ਉਹਦੀ ਕੁੜਕ ਕੀਤੀ ਹੋਵੇ, ਉਸ ਪਰਿਵਾਰ ਨੂੰ ਕੁੜੀ ਦੇ ਕੇ ਤੇ ਤੁਸੀਂ ਰਿਸ਼ਤੇਦਾਰੀ ਲਾ ਕੇ ਤੇ ਤੁਸੀਂ ਅੱਜ ਪੰਥ ਹਮਦਰਦੀ ਕਿੱਧਰੋਂ ਬਣ ਗਏ?
ਓਹੋ। ਹੂੰ
ਕਿਹੜੀ ਜਗ੍ਹਾ ਤੋਂ ਪੰਥ ਦਾ ਹਮਦਰਦੀ ਜੇ? ਫਿਰ ਮੈਂ ਤੁਹਾਨੂੰ ਗੱਲ ਦੱਸਣਾ, ਸੰਤਾਂ ਨੇ ਉੱਤਰ ਦਿੱਤਾ, ਕਹਿੰਦਾ ਮੈਨੂੰ ਕਾਂਗਰਸ ਦੀ ਕਹਿਣ ਵਾਲਿਓ, ਤੁਹਾਡੀ ਕੁੜੀ ਕਿੱਥੇ ਹੈ ਬਾਦਲਾ?
ਹੂੰ ਹੂੰ ਹੂੰ
ਫਿਰ ਅਕਾਲ ਤਖਤ ਸਾਹਿਬ ਜਥੇਦਾਰ ਤੇ ਹੈਡ ਗ੍ਰੰਥੀ।
ਜੀ।
ਸੰਤ ਕਹਿੰਦੇ ਤੁਸੀਂ ਹੈਡ ਗ੍ਰੰਥੀ ਇਹ ਇਹਨਾਂ ਦੇ ਕਬਜ਼ੇ ਵਿੱਚ ਸੀ ਉਦੋਂ ਵੀ। ਇਹਨਾਂ ਨੇ ਸੰਤ ਗਿਆਨੀ ਜਰਨੈਲ ਸਿੰਘ ਨੇ ਇੱਕ ਮੰਗਣੀ ਦੀ ਅਰਦਾਸ ਕੀਤੀ ਤੇ ਸੰਤਾਂ ਨੂੰ ਕਹਿੰਦੇ ਤੁਸੀਂ ਗੁਨਾਹ ਕਰਤਾ।
ਹੂੰ ਜੀ ਜੀ।
ਸੰਤ ਕਹਿੰਦਾ ਮੈਂ ਸਿੱਖ ਦੀ ਮੰਗਣੀ ਦੀ ਅਰਦਾਸ ਕੀਤੀ ਪਰਕਰਮਾ ਵਿੱਚ, ਮੈਂ ਗੁਨਾਹ ਕਰਤਾ।
ਹੂੰ
ਤੁਸੀਂ ਦੱਸੋ, ਮੁੰਨਿਆ ਹੋਇਆ ਮੁੰਡਾ, ਮੁੰਨੀ ਹੋਈ ਕੁੜੀ ਬਾਦਲ ਦੀ, ਕਹਿੰਦਾ ਆਨੰਦ ਕਾਰਜ ਜਾ ਕੇ ਨਹੀਂ ਕੀਤੇ? ਅਕਾਲ ਤਖਤ ਦਾ ਜਥੇਦਾਰ ਨਹੀਂ ਗਿਆ, ਹੈਡ ਗ੍ਰੰਥੀ ਨਹੀਂ ਗਿਆ, ਕਿਉਂਕਿ ਬਾਦਲਾਂ ਦੀ ਉਦੋਂ ਜੁੱਤੀ ਚੱਟ ਸੀ, ਉਹ ਜਥੇਦਾਰ ਨਹੀਂ ਸੀ ਜਿਵੇਂ ਅੱਜ ਦੇ ਨੇ।
ਹੂੰ ਹੂੰ
ਤੇ ਕਹਿੰਦੇ ਤੁਸੀਂ ਜਾ ਕੇ ਉੱਥੇ ਚੰਗਾ ਕੰਮ ਕੀਤਾ। ਰਹਿਤ ਮਰਜ਼ਾਦਾ ਵਿੱਚ ਇਹ ਆ ਵੀ ਸਿੱਖ ਜਿੰਦੀ ਪੂਰੀ ਦਾੜੀ ਸਪੂਰਨ, ਉਸ ਦੇ ਆਨੰਦ ਕਾਰਜਾਂ ਦੇ ਵਿੱਚ ਸਿੱਖ ਜਾ ਕੇ ਆਨੰਦ ਕਾਰਜ ਕਰ ਸਕਦਾ, ਮੁੰਨੇ ਦੇ ਆਨੰਦ ਕਾਰਜ ਨਹੀਂ ਹੁੰਦੇ।
ਜੀ ਜੀ ਜੀ।
ਜੰਮੂ ਕਸ਼ਮੀਰ ਵਿੱਚ ਨਹੀਂ ਹੁੰਦੇ, ਦਿੱਲੀ ਵਿੱਚ ਨਹੀਂ ਹੁੰਦੇ, ਪੰਜਾਬ ਦੇ ਵਿੱਚ ਵੇਖੋ ਜਿਹੜੇ ਕਹਿੰਦੇ ਪੰਥ ਦੇ ਆਗੂ ਆ, ਅੱਜ ਮੂੰਹ ਸਿਰ ਮੁੰਨਿਆ ਹੋਵੇ ਪਿਆਰੋ, ਉਹਨਾਂ ਦੇ ਆਨੰਦ ਕਾਰਜ ਤੇ ਕੀ ਕੁਛ ਹੋਈ ਜਾਂਦਾ ਗੁਰੂ ਘਰਾਂ ਦੇ ਵਿੱਚ, ਕਿੰਨਾ ਕੁ ਉਹਨਾਂ ਨੇ ਸੁਧਾਰ ਕੀਤਾ।
ਹੂੰ
ਫਿਰ ਸੰਤ ਗਿਆਨੀ ਜਰਨੈਲ ਸਿੰਘ ਮਹਾਂਪੁਰਖਾਂ ਦੀ ਕਿਹੜੀ ਕਿਹੜੀ ਮਾਫੀ ਮੰਗੋਗੇ? ਸੰਤ ਗਿਆਨੀ ਜਰਨੈਲ ਸਿੰਘ ਦੀ ਸੱਜੀ ਬਾਂਹ ਸੁਰਿੰਦਰ ਸਿੰਘ ਸੋਢੀ ਸ਼ਹੀਦ ਕਰਾਇਆ, ਬਾਦਲਾਂ ਨੇ ਕਰਾਇਆ।
ਹੂੰ ਹੂੰ
ਸੰਤਾਂ ਦੀ ਸਪੀਚਾਂ ਕੱਢ ਕੇ ਸੁਣ ਲਓ, ਮੈਂ ਕੱਢ ਕੇ ਦੇ ਦਿਆਂਗਾ ਤੁਹਾਨੂੰ, ਕੱਢਿਆ ਸਿਰ ਚ ਮਾਰਿਆ ਜੇ।
ਹੂੰ ਜੀ।
ਸੰਤਾਂ ਦੀ ਸੱਜੀ ਬਾਂਹ ਪੰਜ ਹਜ਼ਾਰ ਰੁਪਇਆ ਸ਼ਿੰਦੇ ਨੂੰ ਜੇਲ੍ਹ ਚ ਛੁਡਾ ਕੇ, ਸੁਰਿੰਦਰ ਸਿੰਘ ਸਿੰਦੇ ਨੂੰ ਇੱਕ ਹੋਟਲ ਦੇ ਵਿੱਚ ਉਹ ਤੇ ਚਾਹ ਪੀ ਰਿਹਾ ਸੀ, ਉਹਦਾ ਪਿਸਤੌਲ ਫੜਿਆ, ਫੜ ਕੇ ਉਹਨੂੰ ਮਾਰ ਕੇ ਤੇ ਜਨਾਨੀ ਨੇ ਜਾ ਕੇ ਸੰਤਾਂ ਨੂੰ ਇਹ ਕਹਿਣਾ ਸੀ ਸੰਤ ਜੀ ਮੇਰੇ ਗਲ ਪਿਆ, ਮੇਰੀ ਇੱਜ਼ਤ ਨੂੰ ਹੱਥ ਪਾਇਆ।
ਜੀ। ਹੂੰ
ਇਹਨਾਂ ਨੇ ਪਲਾਨ ਬਣਾਇਆ ਬਾਦਲਾਂ ਨੇ, ਨਾਲ ਬਾਬਾ ਠਾਰਾ ਸਿੰਘ ਜਿੰਨੇ ਸਿੰਘ ਸੀ, ਪਰ ਸੰਤਾਂ ਦੇ ਕੋਲ ਜਨਾਨੀ ਦੇ ਕੋਲ ਝੂਠ ਨਾ ਬੋਲਿਆ ਗਿਆ, ਸੰਤਾਂ ਦੇ ਅੱਗੇ ਨੂੰ ਸੱਚ ਬੋਲਤੇ, ਸਾਰੀ ਕਹਾਣੀ ਦੱਸਤੀ, ਬਾਦਲਾਂ ਨੇ ਆਹ ਕੁਝ ਕੀਤਾ, ਇਸ ਤਰ੍ਹਾਂ ਹੀ ਸ਼ਿੰਦੇ ਨੂੰ ਮਾਰਿਆ।
ਜੀ। ਹੂੰ
ਚੌਵੀ ਘੰਟਿਆਂ ਵਿੱਚ ਉਸ ਸ਼ਿੰਦੇ ਤੋਂ ਬਦਲਾ ਲਿਆ ਸਿੱਖਾਂ ਨੇ। ਤੇ ਬਾਦਲ ਕੀ ਉਦੋਂ ਰੋਏ ਪਿੱਟੇ ਜਾ ਕੇ ਸੰਤਾਂ ਦੇ ਅੱਗੇ ਡਰ ਗਏ ਵੀ ਸਾਨੂੰ ਵੀ ਮਾਰ ਦੇਣਗੇ।
ਹੂੰ ਜੀ।
ਸੰਤਾਂ ਨੇ ਆਖਿਆ ਤੁਹਾਨੂੰ ਕਮਰੇ 'ਚ ਬੰਦ ਕਰ ਦਿੰਦੇ ਆ, ਸਿੱਖ ਕੌਮ ਦੀ ਪੱਗ ਨਾਲ ਮੇਰੀ ਤੁਸੀਂ ਸੱਜੀ ਬਾਂਹ ਤੋੜਤੀ ਏ, ਮੈਂ ਸਬਰ ਕਰ ਲਿਆ, ਪਰ ਕਿਤੇ ਇਹ ਨਾ ਹੋਵੇ ਤੁਸੀਂ ਸਿੱਖ ਕੌਮ ਦੀ ਪੱਗ ਰੋਲ ਦਿਓ। ਇਹ ਕੰਮ ਤੁਹਾਨੂੰ ਮਾਰਦਾ ਨਹੀਂ ਕੋਈ, ਪਰ ਗਦਾਰੀ ਨਾ ਕਰਿਆ ਜਿਹਨਾਂ ਨੇ ਗਦਾਰੀ ਕੀਤੀ।
ਹੂੰ
ਅਕਾਲ ਤਖਤ ਸਾਹਿਬ ਢੁਆਇਆ, ਚਿੱਠੀਆਂ ਪਾਈਆਂ, ਚਿੱਠੀਆਂ ਪਾ ਕੇ ਗਿਆਨੀ ਜੈਲ ਸਿੰਘ ਆਇਆ, ਗਿਆਨੀ ਜੈਲ ਸਿੰਘ ਦੇ ਦੋ ਥੱਬੇ ਚਿੱਠੀਆਂ ਦਾ ਲੈ ਕੇ ਆਇਆ, ਕਹਿੰਦਾ ਆਹ ਤੁਸੀਂ ਪਾਈਆਂ ਨੇ, ਕਾਲ ਇੰਦਰਾ ਗਾਂਧੀ ਨੂੰ ਵੱਖਰੀਆਂ ਪਾਈਆਂ, ਇਹਨਾਂ ਨੇ ਪਾ ਕੇ ਅਕਾਲ ਤਖਤ ਢਵਾਇਆ। ਹੁਣ ਕਹਿੰਦੇ ਵੀ ਸਾਡੀਆਂ ਗਲਤੀਆਂ ਮਾਫ ਕਰ ਦਿਓ। ਮੈਂ ਤਾਂ ਕਹਿੰਦਾ ਵੀ ਜਿਹੜੇ ਮਗਰ ਤੁਰੇ ਫਿਰਦੇ ਨੇ ਹੈ ਹੀ ਬੇਸ਼ਰਮ ਨੇ, ਇੰਨਾ ਕੋਈ ਸਾਡਾ ਕਤਲ ਕੀਤਾ ਹੋਵੇ ਤੇ ਕਾਤਲ ਨੂੰ ਉੱਥੇ ਦਰਬਾਰ ਸਾਹਿਬ ਦੇ ਸੱਦ ਕੇ ਧਾਮੀ ਵਰਗਾ ਗਲ 'ਚ ਸਰੋਪਾ ਪਾਉਂਦਾ ਪਿਆ। ਲੱਖ ਲਾਹਨਤ ਹੈ ਧਾਮੀ ਤੇਰੇ ਤੇ, ਫਿੱਟ ਲਾਹਨਤ ਹੈ ਯਾਰ ਤੁਹਾਡੇ ਤੇ, ਤੁਸੀਂ ਕਾਤਲ ਨੂੰ ਸਰੋਪਾ ਪਾ ਰਹੇ ਹੋ।
ਹੂੰ
ਸਰੋਪਾ ਪਾਉਣਾ ਚਾਹੀਦਾ ਸੀ ਤੁਹਾਨੂੰ ਉਹ ਸੂਰਮਿਆਂ ਦੇ ਗਲਾਂ ਦੇ ਵਿੱਚ ਜਿਨ੍ਹਾਂ ਨੇ ਜੰਗਾਂ ਲੜੀਆਂ, ਜਿਨ੍ਹਾਂ ਨੇ ਉੱਥੇ ਵਿਚਾਰੇ ਬਹਿਬਲ ਕਲਾਂ ਦੇ ਵਿੱਚ ਡਾਂਗਾ ਖਾਧੀਆਂ ਗੁਰੂ ਸਾਹਿਬ ਬਦਲੇ।
ਜੀ ਜੀ।
ਉੱਥੇ ਮੈਨੂੰ ਦੱਸੇ ਗੁਰੂ ਸਾਹਿਬ ਦੀ ਬੇਦੀ ਹੋਈ ਕਿਹੜਾ ਅਕਾਲ ਤਖਤ ਸਾਹਿਬ ਤੋਂ ਬੰਦਾ ਆਣ ਕੇ ਬੈਠਾ, ਇਹ ਕਹਿੰਦੇ ਸਾਡੇ ਤੋਂ ਗਲਤੀ ਹੋ ਗਈ, ਧਰਨੇ ਵਿੱਚ ਵੀ ਕਿਸੇ ਨੇ ਹਾਜ਼ਰੀ ਭਰੀ ਹੋਵੇ ਤਾਂ ਦੱਸੋ।
ਹੂੰ ਹੂੰ
ਹੁਣ ਫਿਰਦੇ ਨਾ ਧਰਨਿਆਂ ਦੇ ਵਿੱਚ ਤੁਰੇ, ਉਦੋਂ ਤਾਕਤ ਸੀ, ਉਦੋਂ ਕਿਉਂ ਨਹੀਂ ਆਏਗੇ?
ਹੂੰ ਹੂੰ
ਇਸ ਕਰਕੇ ਗੁਰੂ ਪਿਆਰੋ ਬਹੁਤ ਜ਼ਿਆਦਾ ਇਹਨਾਂ ਨੇ ਜ਼ੁਲਮ ਕੀਤਾ, ਮਾਫੀ ਦੇ ਲਾਇਕ ਨਹੀਂ, ਇਹ ਸਜ਼ਾ ਦੇ ਲਾਇਕ ਨੇ। ਗੁਰੂ ਮਹਾਰਾਜ ਦੀ ਕਿਰਪਾ ਜ਼ਰੂਰ ਕਰੇਗਾ, ਸਜ਼ਾ ਇਹਨਾਂ ਨੂੰ ਮਿਲੇਗੀ, ਐਸੀ ਮਿਲੇਗੀ ਜਿਹੜੀ ਅੱਗੇ ਲੋਕ ਉਦਾਹਰਨ ਦੇ ਕੇ ਦੱਸਿਆ ਕਰਨਗੇ ਬਾਦਲਾਂ ਨੇ ਸਿੱਖ ਕੌਮ ਨਾਲ ਗਦਾਰੀ ਕੀਤੀ, ਆਹ ਕੁਛ ਹੋਇਆ ਉਹਨਾਂ ਦੇ।
ਹੂੰ।
ਖਾਲਸਾ ਜੀ, ਸੁਖਬੀਰ ਬਾਦਲ ਇਹ ਵੀ ਬਿਆਨ 'ਚ ਗੱਲ ਕਹਿੰਦੇ ਨੇ ਵੀ ਇਹ ਜਿਹੜੀ ਸ਼੍ਰੋਮਣੀ ਅਕਾਲੀ ਦਲ ਹੈਗੀ ਸੀਗੀ ਸੰਸਥਾ, ਇਹ ਇੱਕ ਪੰਥਕ ਸੇਵਾ ਵਾਸਤੇ ਬਣੀ ਸੀ ਤੇ ਕਹਿੰਦੇ ਵੀ ਇਲੈਕਸ਼ਨ ਵਾਸਤੇ ਨਹੀਂ ਹੈਗੀ ਸੀ।
ਹੂੰ
ਕਿਵੇਂ ਵੇਖਦੇ ਹੋ?
ਤੇ ਹੁਣ ਇਹਨੂੰ ਸ਼ਰਮ ਨੂੰ ਆਪ ਮਰ ਮਰ ਜਾਣਾ ਚਾਹੀਦਾ ਚਪਣੀ ਨੱਕ ਡੋਬ ਕੇ।
ਇਹ ਗੱਲ ਉਹਨਾਂ ਨੇ ਕਹੀ ਹੈ ਉਦੋਂ ਵੀ।
ਇਹ ਮੰਨਨੇ ਅਸੀਂ ਗੱਲ ਕਹਿੰਦੇ ਆ ਕਿ ਜਿਹੜੀ ਸ਼੍ਰੋਮਣੀ ਕਮੇਟੀ ਸੀ ਇਹ ਸੇਵਾ ਲਈ ਸੀ, ਇਹ ਰਾਜਨੀਤਿਕਾਂ ਦੇ ਵਿੱਚ ਨਹੀਂ ਸੀ।
ਹੂੰ
ਇਹ ਸ਼੍ਰੋਮਣੀ ਅਕਾਲੀ ਦਲ, ਸ਼੍ਰੋਮਣੀ ਅਕਾਲੀ ਦਲ ਦੀ ਮੈਂ ਗੱਲ ਪਹਿਲਾਂ ਕਰਕੇ ਹਟਿਆ ਵੀ ਜਿਹੜਾ ਸਾਡਾ ਅਕਾਲੀ ਦਲ ਸੀ ਉਹ ਅਕਾਲੀ ਦਲ ਨੂੰ ਖਤਮ ਕੀਤਾ ਇਹਨਾਂ ਨੇ।
ਸ਼੍ਰੋਮਣੀ ਅਕਾਲੀ ਦਲ, ਹੂੰ ਹੂੰ ਹੂੰ
ਖਤਮ ਕਰਕੇ ਇਹਨਾਂ ਨੇ ਆਪਣਾ ਕਬਜ਼ਾ ਕਰਕੇ ਤੇ ਇਹਨਾਂ ਨੇ ਸਿੱਖ ਕੌਮ ਦਾ ਨੁਕਸਾਨ ਕੀਤਾ।
ਹੂੰ
ਤੇ ਇਹ ਅਕਾਲੀ ਦਲ ਥੋੜਾ ਹੈਗੇ ਨੇ, ਇਹ ਤਾਂ ਬਾਦਲ ਦਰੀਏ ਆਰਐਸਐਸ ਦੇ ਨੇ। ਇਹਨਾਂ ਜਿਹਨੂੰ ਇਹਨਾਂ ਨੇ ਕੁੜੀ ਦਿੱਤੀ, ਜਿਹਦੇ ਨਾਲ ਧੀ ਵਿਆਹੀ, ਕੈਰੋ ਪਰਿਵਾਰ ਦੇ ਕਾਂਗਰਸ ਦੇ ਵਿੱਚੋਂ ਨਿਕਲੇ ਬੰਦੇ ਨੇ। ਇਹ ਅਕਾਲੀ ਦਲ ਥੋੜਾ ਹੈਗੇ ਨੇ ਯਾਰ। ਮੈਂ ਤਾਂ ਅਕਾਲੀ ਦਲ ਨਹੀਂ ਕਹਿੰਦਾ, ਇਹਦਾ ਅਕਾਲੀ ਦਲ ਸਾਡਾ ਇਹਨਾਂ ਨੇ ਗੁੰਮਰਾਹ ਕੀਤਾ।
ਹੂੰ ਹੂੰ
ਜਿਵੇਂ ਤੁਹਾਡਾ ਹੁਣ YouTube ਹੈ, ਤੂੰ ਬਣਾ ਲਈ, ਤੇਰੇ ਨਾਂ ਦੀ ਕਿਸੇ ਨੇ YouTube ਤੇਰਾ ਚੈਨਲ ਹੈਂਗ ਕਰ ਲਿਆ, ਨਾ ਤੇਰਾ ਵਰਤਿਆ ਗਿਆ।
ਹੂੰ
ਤੇ ਇਹ ਇਸੇ ਤਰ੍ਹਾਂ ਨੇ ਅਕਾਲੀ ਦਲ ਤਾਂ ਖਤਮ ਕਰਨ ਵਾਸਤੇ ਇਹਦਾ ਵਿੱਚ ਭਰੂਪੀਏ ਬਹਿ ਗਏ।
ਜੀ ਜੀ
ਅਕਾਲੀ ਦਲ ਦੇ ਲੱਛਣ ਨੇ। ਅਕਾਲੀ ਦਲ ਸੁਖਬੀਰ ਮੈਨੂੰ ਦੱਸ, ਅਕਾਲੀ ਦਲ ਜਦੋਂ ਬਣਿਆ ਸੀ ਕੀ ਉਹਨਾਂ ਦੇ ਰੂਲ ਸੀ, ਦੱਸੇ ਮੈਨੂੰ ਇਹ ਇੱਕ ਵੀ ਦੱਸੇ ਕੀ ਸੀ?
ਹੂੰ
ਸਾਢੇ ਤਿੰਨ ਫੁੱਟ ਦੇ ਹੱਥ ਵਿੱਚ ਕਿਰਪਾਨ ਰੱਖਣੀ ਰੱਖਣੀ ਅਕਾਲੀ ਦਲ ਦੇ ਜਥੇਦਾਰ ਨੇ, ਹਾਂ ਲਾਗੂ ਏ।
ਲਾਗੂ ਹੈ।
ਕਿੱਥੇ ਇਹਦੇ ਗਲ 'ਚ ਕਿਰਪਾਨ ਵੀ ਨਹੀਂ ਗਈ, ਇਹਦੇ ਪਿਓ ਦੇ ਹੱਥ 'ਚ ਰਹੀ, ਇਹਨਾਂ ਦੇ ਕਿਹੜਿਆਂ ਦੇ ਹੱਥ 'ਚ? ਸ਼ਰਾਬ ਦੀਆਂ ਬੋਤਲਾਂ ਇਹਨਾਂ ਦੇ ਹੱਥ 'ਚ ਨੇ।
ਇਹ ਛੋਟਾ ਸ੍ਰੀ ਸਾਹਿਬ ਪਾਉਂਦੇ।
ਨਾ ਕਿੱਥੇ ਬੰਦਾ ਦੱਸਣ, ਇਹਦਾ ਹੁਣ ਦਾੜੀ ਖੋਲ ਕੇ ਪਾਇਆ ਜਦੋਂ ਮਤਲਬ ਵੀ ਉੱਤੇ ਲੈਣੀਆਂ ਸੀ ਵੋਟਾਂ, ਜਦੋਂ ਕੁਰਸੀ ਤੋਂ ਲੈ ਗਏ ਨੇ, ਨਹੀਂ ਤਾਂ ਪਹਿਲੋਂ ਤੇ ਰੰਗ ਲੀਆਂ ਪਾਉਂਦਾ ਹੁੰਦਾ, ਹੋਲੀ ਖੇਡਦਾ ਸੀ, ਉੱਤੇ ਪਾ ਕੇ ਖੋਲ ਕੇ ਵਾਲ ਜਿਹਦੇ ਨਾਲ ਉਹ ਕਰਦਾ ਰਿਹਾ, ਵੀਡੀਓ ਵਾਧੂ ਵਾਇਰਲ ਹੋਈਆਂ ਸੀ।
ਹੂੰ ਹੂੰ
ਦੱਸੇ ਸਾਢੇ ਤਿੰਨ ਫੁੱਟ ਦੀ ਇਹ ਵੀ ਦੱਸਣਾ ਅਕਾਲੀ ਦਲ ਦਾ, ਅਕਾਲੀ ਬਾਬਾ ਫੂਲਾ ਸਿੰਘ ਜੀ ਦੇ ਕੀ ਰੂਲ ਸੀ?
ਹੂੰ
ਅਕਾਲੀ ਬਾਬਾ ਫੂਲਾ ਸਿੰਘ ਨੇ ਰਾਜੇ ਨੂੰ ਆਖਿਆ ਸੀ ਵੀ ਆ ਤੈਨੂੰ ਚੌਂਕ ਜਿਹੜਾ ਤੁਹਾਡਾ ਜਥੇਦਾਰ ਦਾ ਸੱਦੇ, ਤੁਹਾਡੀ ਹੁਣ ਕਿੱਡੀ ਔਕਾਤ ਰਹਿ ਗਈ।
ਹੂੰ
ਤੁਸੀਂ ਰੋਜ਼ ਕਹਿੰਦੇ ਸਾਡੀ ਉਹ ਨਹੀਂ ਸੁਣਦਾ, ਸਾਡੀ ਉਹ ਨਹੀਂ ਸੁਣਦਾ। ਤੁਸੀਂ ਤਾਂ ਸਿੱਖ ਕੌਮ ਨੂੰ ਮਿੱਟੀ 'ਚ ਰਲਾ ਕੇ ਰੱਖ ਦਿੱਤਾ ਯਾਰ।
ਹੂੰ
ਲੋਕਾਂ ਕੋਲੋਂ ਲੈ ਲੈ ਕੇ ਤੁਸੀਂ ਧੰਨ ਦੌਲਤ ਕਿਹੜੇ ਯਾਰ, ਕਿਵੇਂ ਤੁਹਾਡੀ ਜਾਨ ਨਿਕਲੇਗੀ, ਕਿਵੇਂ ਤੁਸੀਂ ਮਰੋਗੇ?
ਹੂੰ
ਕਿਉਂ ਝੂਠ ਬੋਲਦੇ? ਹੁਣ ਕਰ ਲਓ, ਚਲੋ ਆਪਾਂ ਇਹਨਾਂ ਨੂੰ ਸਲਾਹ ਦੇ ਦਿੰਦੇ ਹਾਂ, ਚਲੋ ਫਿਰ ਵੀ ਤੂੰ ਕਹਿੰਦਾ ਮੈਂ ਸਿੱਖ ਹਾਂ, ਤੈਨੂੰ ਮੈਂ ਇੱਕ ਸਲਾਹ ਦਿੰਦਾ ਸੁਖਬੀਰ, ਤੁਸੀਂ ਹੈ ਕਰੋ ਸ੍ਰੀ ਦਰਬਾਰ ਸਾਹਿਬ ਦੀ ਗੋਲਕ ਜਿਹੜੀ ਉਹ ਸਰਕਾਰੀ ਨਾ ਵਰਤੋ, ਅੱਜ ਵੀ ਉਹਨੂੰ ਸਹੀ ਤਰੀਕੇ ਦੇ ਲਿਓ। ਸ਼ਾਇਦ ਕਿਤੇ ਕੌਮ ਆਖੇ ਵੀ ਯਾਰ ਹੁਣ ਵੀ ਇਹਨਾਂ ਨੇ ਪੈਸਾ ਸਹੀ ਲਾਤਾ। ਪਿੰਡ ਦੇ ਗੁਰਦੁਆਰਾ ਸਾਹਿਬ ਦੇ ਗ੍ਰੰਥੀ ਦੀ ਤਨਖਾਹ ਦਿਓ, ਗ੍ਰੰਥੀ ਰੱਖੋ ਪੂਰਾ ਵਧੀਆ, ਜਿਹੜਾ ਮਹੀਨਾ ਮੰਨੀ ਜਾਵੇ, ਗ੍ਰੰਥੀ ਰੱਖੋ ਪੂਰਾ ਜਿਹੜਾ ਪੰਜਾਂ ਬਾਣੀਆਂ ਦਾ ਨਿਤਨੇਮ ਕਰੇ, ਕਥਾ ਕਰੇ।
ਮਹੀਨਾ ਮਹੀਨਾ ਪਰ ਬਣੀ ਜਾਏ,
ਹਰ ਪਿੰਡ ਪਿੰਡ ਵਿੱਚ, ਇੱਥੇ ਪਿੰਡਾਂ 'ਚ ਤਾਂ ਗ੍ਰੰਥੀ ਹੈ ਨਹੀਂ।
ਹੂੰ
ਕੀ ਕੀਤਾ ਸ਼੍ਰੋਮਣੀ ਕਮੇਟੀ ਨੇ? ਗ੍ਰੰਥੀ ਹੋਣ, ਉਹਨਾਂ ਨੂੰ ਤਨਖਾਹ ਸ਼੍ਰੋਮਣੀ ਕਮੇਟੀ ਦੇਵੇ, ਸ਼੍ਰੋਮਣੀ ਕਮੇਟੀ ਦੀ ਲਿਸਟ ਦੇ ਵਿੱਚ ਹੋਣ ਵੀ ਆਹ ਇੰਨੇ ਗ੍ਰੰਥੀ ਨੇ ਇੱਥੇ, ਆਹ ਨੇ, ਉਹਨਾਂ ਦਾ ਸਾਰਾ ਰਿਕਾਰਡ ਤੁਹਾਡੇ ਕੋਲ ਹੋਵੇ ਤੇ ਫਿਰ ਜਾ ਕੇ ਕਿਤੇ ਬੇਅਦਬੀ ਹੋਵੇਗੀ ਨਹੀਂ।
ਹੂੰ ਹੂੰ ਹੂੰ
ਤੇ ਜੇ ਇਹ ਤੁਸੀਂ ਨਹੀਂ ਕਰਦੇ ਤੇ ਫਿਰ ਤੁਸੀਂ ਡਰਾਮਾ ਕਰਦੇ ਜੇ। ਫਿਰ ਹੁਣ ਜਿਵੇਂ ਸਕੂਲਾਂ ਦੀ ਗੱਲ ਲੈ ਲਓ, ਭਾਈ ਮਹਾਂ ਸਿੰਘ ਸਕੂਲ ਲੈ ਲਓ ਜਾਂ ਇਹਨਾਂ ਦਾ ਹਸਪਤਾਲ, ਕਿੰਨਾ ਕੁ ਸਿੱਖਾਂ ਦਾ ਉੱਥੇ ਇਲਾਜ ਹੋ ਰਿਹਾ ਤੇ ਕਿੰਨੇ ਕੁ ਸਿੱਖਾਂ ਦੀ ਪੜ੍ਹਾਈ ਹੋ ਰਹੀ।
ਹੂੰ ਹੂੰ ਖਾਲਸਾ ਜੀ, ਸੁਖਬੀਰ ਬਾਦਲ ਦੀ ਸ਼੍ਰੋਮਣੀ ਅਕਾਲੀ ਦਲ ਜਿਹੜੀ ਪਾਰਟੀ ਹੈਗੀ ਹੈ ਜਾਂ ਐਸਜੀਪੀਐਸਸੀ ਦੀ ਐਸਜੀਪੀਸੀ ਦੀ ਗੱਲ ਆਪਾਂ ਕਰੀਏ, ਪਿਛਲੇ ਦਸ ਸਾਲਾਂ ਦੇ ਵਿੱਚ ਰਾਜੋਆਣਾ ਜਾਂ ਬੰਦੀ ਸਿੰਘਾਂ ਦਾ ਇਹਨਾਂ ਦੇ ਮੂੰਹ ਤੇ ਕਦੀ ਨਾਮ ਨਹੀਂ ਆਇਆ ਸੀਗਾ। ਅੱਜ ਹਰੇਕ ਗੱਲ ਤੇ ਰਾਜੋਆਣਾ, ਰਾਜੋਆਣਾ, ਰਾਜੋਆਣਾ ਹੁੰਦੀ ਹੈ।
ਇਹ ਨਾ ਸੁਖਬੀਰ, ਤੂੰ ਉਦੋਂ ਛੋਟਾ ਸੀ ਮਸੇ, ਬਾਦਲ ਤੇਰਾ ਵੱਡਾ ਸੀ। ਜਦੋਂ ਫਾਂਸੀ ਹੋਣੀ ਸੀ ਰਾਜੋਆਣਾ ਪਟਿਆਲਾ ਜੇਲ੍ਹ 'ਚ, ਜਦੋਂ ਹੁਕਮ ਕੀਤਾ ਸੀ ਗੁਰਬਚਨ ਸਿੰਘ ਜਾ ਕੇ ਜਲ ਲੈ ਕੇ ਗਿਆ ਸੀ ਛੱਕ ਤੇ ਫਾਂਸੀ ਚੜ੍ਹ ਜਾ, ਨਾਲੇ ਕਿਰਪਾਨ ਦੇ ਕੇ ਆਇਆ ਸੀ।
ਹੂੰ ਹੂੰ ਜੀ ਜੀ,
ਉਹ ਫਾਂਸੀ ਰੋਕਣ ਵਾਸਤੇ ਮੈਂ ਇਸ ਆਪਦੇ ਇਲਾਕੇ 'ਚ ਮੈਂ ਆਪਦੀ ਗੱਲ ਦੱਸਣਾ, ਦਿਨ ਰਾਤ ਕੀਤਾ ਲੋਕਾਂ ਨੂੰ ਇਕੱਠਿਆਂ ਕਰਨ ਲਈ।
ਹੂੰ
ਇਕੱਠਿਆਂ ਕਰਕੇ ਸਿੰਘ ਸਭਾ ਗੁਰਦੁਆਰਾ ਜਲਾਲਾਬਾਦ ਦੇ ਵਿੱਚ ਹੈਗਾ, ਇਕੱਠ ਕੀਤਾ ਤੇ ਤੇਰਾਂ ਸ਼੍ਰੋਮਣੀ ਕਮੇਟੀ ਦਾ ਮੈਂਬਰ, ਮੈਂ ਉਹਦਾ ਨਾਂ ਨਹੀਂ ਨਿਕੰਮੇ ਦਾ ਲੈਣਾ, ਇੱਥੋਂ ਦਾ ਮੈਂਬਰ ਹੈਗਾ, ਉਹ ਆਣ ਕੇ ਕਹਿੰਦਾ ਸੰਗਤਾਂ ਨੂੰ ਭੱਜ ਜਾਓ, ਤੁਸੀਂ ਕਿਉਂ ਇਕੱਠੇ ਹੋਏ ਜੇ, ਨਿਕਲ ਜਾਓ।
ਜੀ, ਹੂੰ ਹੂੰ
ਤੇ ਜਾ ਕੇ ਗੁਰਦੁਆਰੇ ਦਾ ਮਾਈਕ ਫੜ ਲਿਆ ਤੇ ਮੈਂ ਮਾਈਕ ਹੱਥੋਂ ਫੜ ਕੇ ਮੈਂ ਕਿਹਾ ਤੂੰ ਕੌਣ ਆ, ਨਿਕਲ ਇੱਥੋਂ। ਉੱਥੇ ਇਕੱਠ ਕੀਤਾ ਤੇ ਇਕੱਠ ਕਰਕੇ ਪਟਿਆਲੇ ਨੂੰ ਲਿਜਾਣਾ ਸੀ, ਇਹਨੇ ਪੁਲਿਸ ਦੀਆਂ ਗੱਡੀਆਂ ਮੇਰੇ ਘਰੇ ਵੀ ਚਾਰ ਪੰਜ ਘੱਲੀਆਂ ਤੇ ਨਾਲ ਦੇ ਹੋਰ ਵੀ ਸਿੰਘ ਜਿਹੜੇ ਫੜ ਕੇ ਅੰਦਰ ਸੱਟੇ।
ਹੂੰ ਜੀ ਜੀ
ਤੁਸੀਂ ਉਹ ਇਕੱਠ ਹੋਣ ਤੋਂ ਰੋਕਿਆ ਕਿ ਭਾਈ ਸਾਹਿਬ ਨੂੰ ਫਾਂਸੀ ਚੜ੍ਹ ਜਾਂਦੇ, ਇਕੱਠ ਨਹੀਂ ਹੋਣ ਦਿੱਤਾ। ਤੇਰੀ ਸਰਕਾਰ ਸੀ, ਤੇਰੇ ਹੱਥ ਤਾਕਤ ਸੀ, ਹਾਲਾਂ ਤੁਸੀਂ ਰੋਕਣੀ ਸੀ ਉਦੋਂ, ਤੇ ਉਦੋਂ ਦਾ ਤੁਸੀਂ ਉਹ ਫਾਂਸੀ ਲਾਉਣ ਤੇ ਕੀਤਾ। ਹੁਣ ਤੁਸੀਂ ਡਰਾਮਾ ਕਰਦੇ ਹੋ, ਕਹਿੰਦੇ ਅਸੀਂ ਫਾਂਸੀਆਂ ਰੋਕਣੇ ਨਹੀਂ। ਗੁਰੂ ਕੇ ਪਿਆਰੋ, ਜਿੰਨੇ ਸਿੱਖ ਇਹਨਾਂ ਨੇ ਮਰਵਾਏ ਨੇ, ਇੰਨੇ ਹੋਰ ਕਿਸੇ ਨਹੀਂ ਮਰਵਾਏ, ਕਿਸੇ ਵਿਰੋਧੀ ਨੇ ਨਹੀਂ ਮਰਵਾਏ। ਇਹਨਾਂ ਨੇ ਬਣਾਉਟੀ ਸਿੱਖ ਬਣਾ ਕੇ ਇਕਾਨਵੇਂ ਬਾਨਵੇਂ ਵਿੱਚ ਸਹੀ ਸਿੱਖਾਂ ਨੂੰ ਬਦਨਾਮ ਕਰਕੇ, ਅਸਲੀ ਸਿੱਖਾਂ ਨੂੰ ਬਦਨਾਮ ਕਰਕੇ, ਆਪਣਾ ਭਰੂਪੀਆ ਗੈਮ ਚਲਾ ਕੇ ਇਹ ਕਾਮਯਾਬ ਹੋਏ। ਮੂਰਖ ਬਣਾਇਆ ਸਿੱਖਾਂ ਨੂੰ, ਤੇ ਉਹ ਵੀ ਮੂਰਖ ਨੇ ਜਿਹੜੇ ਅੱਜ ਨੀਲੀਆਂ ਪੱਗਾਂ ਬੰਨ੍ਹ ਕੇ ਕੋਈ ਟਕਸਾਲ ਦਾ ਮੁਖੀ ਬਾਦਲ ਦੇ ਨਾਲ ਤੇ ਕੋਈ ਨਿਹੰਗ ਸਿੰਘ ਜਥੇਬੰਦੀਆਂ ਦਾ ਮੂਰਖ ਨਾਲ ਇਹਨਾਂ ਦੇ ਆ ਮੂਰਖ ਬੰਦਾ।
ਹੂੰ
ਸੰਤ ਗਿਆਨੀ ਜਰਨੈਲ ਸਿੰਘ ਨੇ ਕਹਿਤਾ ਸੀ ਸਾਫ਼, ਬਾਦਲ ਕੌਮ ਦਾ ਗਦਾਰ ਏ, ਮਤਾ ਆਨੰਦਪੁਰ ਦਾ ਰਸਗੁੱਲਿਆਂ ਨਾਲ ਖਾ ਗਏ।
ਹੂੰ
ਇਹ ਜਿਹੜੇ ਇਹਨਾਂ ਦੇ ਸਾਰਾ ਲੰਗਡਾਉਣਾ ਸੀ, ਮਤਾ ਆਨੰਦਪੁਰ ਦਾ ਜਿਹੜਾ ਸੰਤਾਂ ਨੇ ਬਣਾਇਆ ਤੇ ਰਾਜੀਵ ਗਾਂਧੀ ਨੇ ਸਮਝੌਤਾ ਕੀਤਾ, ਇੱਕ ਕੈਸਟ ਚੱਲੀ ਸੀ ਉਸ ਟਾਈਮ ਤੇ, ਮਤਾ ਆਨੰਦਪੁਰ ਦਾ ਰਸਗੁੱਲਿਆਂ ਨਾਲ ਖਾ ਗਏ।
ਹੂੰ ਜੀ
ਉਹ ਇਸ ਤਰ੍ਹਾਂ ਸੀ, ਰਸਗੁੱਲੇ ਰੱਖਤੇ ਸੀ ਉਹਨਾਂ ਨੇ, ਇੱਕ ਰਸਗੁੱਲਾ ਜਿਹੜਾ ਗੋਲੀ ਵਾਲਾ, ਇੱਕ ਰਸਗੁੱਲਾ ਜਿਹੜਾ ਅਹ ਵਿਕਣ ਵਾਲਾ, ਇਹਨਾਂ ਵਿਕਣ ਵਾਲਾ ਮੂੰਹ ਚ ਪਾ ਲਿਆ ਤੇ ਪਾ ਕੇ ਸਿੱਖ ਕੌਮ ਦਾ ਸੱਤਿਆਨਾਸ਼ ਕਰਤਾ। ਉਦੋਂ ਤੱਕ ਸਾਨੂੰ ਕੋਈ ਇਨਸਾਫ ਨਹੀਂ ਲੈ ਕੇ ਦਿੱਤਾ। ਹੁਣ ਕਹਿੰਦੇ ਸਾਨੂੰ ਦੁਬਾਰਾ ਫਿਰ ਵੋਟਾਂ ਪਾ ਕੇ ਸੀਐਮ ਬਣਾ ਦਿਓ, ਅਸੀਂ ਫਿਰ ਤੁਹਾਡੇ ਨਾਲ ਛਿੱਤਰ ਫੇਰਾਂਗੇ। ਇਹ ਗੱਲ ਨਹੀਂ ਕਹਿੰਦੇ ਵੀ ਛਿੱਤਰ ਫੇਰੇ, ਕਹਿੰਦੇ ਸੇਵਾ ਕਰਾਂਗੇ।
ਜੀ ਹੂੰ
ਸੇਵਾ ਆਹ ਹੀ ਕਰਨੀ ਜਿਹੜੀ ਦੋ ਹਜ਼ਾਰ ਪੰਦਰਾਂ ਦੇ ਵਿੱਚ ਪਰਕਰਮਾ ਦੇ ਵਿੱਚ ਅੰਮ੍ਰਿਤਸਰ ਦੇ ਵਿੱਚ ਸਿੱਖੋ ਉੱਠੋ ਉਹ ਬੋਲੋ, ਜਿਨ੍ਹਾਂ ਦੇ ਨਾਲ ਛਿੱਤਰ ਪਲੇਟ ਕੀਤੀ ਸੀ ਇਹਨਾਂ ਨੇ, ਜਿਨ੍ਹਾਂ ਨੂੰ ਕੁੱਟ-ਕੁੱਟ ਕੇ ਥਾਣੇ ਵਿੱਚ ਬੰਦ ਕੀਤਾ ਸੀ, ਉਹਨਾਂ ਨੂੰ ਕੁੱਟ-ਕੁੱਟ ਕੇ ਉਹਨਾਂ ਨੇ ਬੰਦ ਕੀਤਾ।
ਹੂੰ
ਮੈਂ ਥਾਣੇ ਵਿੱਚ ਗਿਆ, ਪਰਕਰਮਾ ਵਿੱਚ ਕੰਘੇ ਖਿਲਾਰ ਤੇ ਕੇਸ ਖਿਲਾਰ ਤੇ, ਆਹ ਕੰਮ ਤੁਹਾਡੀ ਸਰਕਾਰ ਵਿੱਚ ਹੋਇਆ, ਆਹ ਕੰਮ ਤੁਸੀਂ ਕਰਦੇ ਰਹੇ।
ਹੂੰ
ਇੰਨਾ ਮੈਂ ਜ਼ਰੂਰ ਕਹਾਂਗਾ, ਤੁਹਾਡੀ ਸਰਕਾਰ ਨਾਲੋਂ ਕੈਪਟਨ ਦੀ ਵੀ ਸਰਕਾਰ ਰਹਿ ਗਈ, ਪਰ ਸਿੱਖਾਂ ਨੂੰ ਐ ਫੜ ਕੇ ਉਹਨਾਂ ਨੇ ਛਿੱਤਰ ਨਹੀਂ ਫੇਰੇ, ਤੁਹਾਡੇ ਨਾਲੋਂ ਚੰਗਾ ਕੰਮ ਕੀਤਾ। ਜੇ ਕਿਤੇ ਹੁਣ ਭਗਵੰਤ ਮਾਨ ਵੀ ਆ ਗਿਆ, ਅਜੇ ਉਹ ਤੁਹਾਡੇ ਵਾਲਾ ਕੰਮ ਨਹੀਂ ਕਰਦੇ ਪਏ, ਉਹ ਉਦੋਂ ਤਾਂ ਚੰਗੇ ਹੀ ਨੇ, ਪਰ ਤੁਸੀਂ ਸਾਰੀਆਂ ਹੱਦਾਂ ਜਿਹੜੀਆਂ ਪਾਰ ਕਰਤੀਆਂ।
ਹੂੰ ਗੁਰਚਰਨ ਸਿੰਘ ਜੀ, ਦੋ ਹਜ਼ਾਰ ਪੰਦਰਾਂ ਦੋ ਹਜ਼ਾਰ ਸੋਲਾਂ ਦੇ ਵਿੱਚ ਜਦੋਂ ਬੇਅਦਬੀ ਦਾ ਇਨਸਾਫ ਲੈਣ ਦੇ ਵਾਸਤੇ ਪ੍ਰੋਟੈਸਟ ਚੱਲਦੇ ਪਏ ਸੀਗੇ, ਗੁਰਦਾਸਪੁਰ ਦਾ ਜਸਪਾਲ ਸਿੰਘ ਉਸ ਨੂੰ ਗੋਲੀਆਂ ਮਾਰੀਆਂ ਗਈਆਂ।
ਹੂੰ ਮਾਰੀਆਂ ਗਈਆਂ, ਮਾਰੀਆਂ।
ਬਹਿਬਲ ਕਲਾਂ ਕੋਟਕਪੂਰੇ ਕ੍ਰਿਸ਼ਨ ਭਗਵਾਨ ਸਿੰਘ, ਗੁਰਜੀਤ ਸਿੰਘ ਸਰਾਵਾਂ ਨੂੰ ਗੋਲੀਆਂ ਮਾਰੀਆਂ ਗਈਆਂ।
ਹੂੰ ਹਾਂ,
ਤੁਹਾਨੂੰ ਕੀ ਲੱਗਦਾ ਹੈ ਵੀ ਇੰਨਾ ਅਤਿਆਚਾਰ ਹੋਇਆ ਹੋਵੇ ਕਿ ਸਿੱਖ ਕੌਮ ਇਹਨਾਂ ਨੂੰ ਮੁਆਫ ਕਰੇਗੀ?
ਨਹੀਂ, ਕਦੇ ਵੀ ਨਹੀਂ ਕਰੇਗੀ। ਮੈਂ ਤਾਂ ਇਹ ਕਹਿਣਾ ਵੀ ਸਿੱਖ ਕੌਮ ਹੁਣ ਤਗੜੇ ਹੋ ਜਾਓ। ਆ ਹੁਣ ਵੋਟਾਂ ਸ਼੍ਰੋਮਣੀ ਕਮੇਟੀ ਦੀਆਂ ਆ ਰਹੀਆਂ ਨੇ, ਤਗੜੇ ਹੋ ਕੇ ਇਹਨਾਂ ਨੂੰ ਮਗਰੋਂ ਲਾਹ ਕੇ ਉਹ ਵੀ ਆਪਣੇ ਹੱਥ 'ਚ ਕਰੀਏ। ਉਹ ਇਹਨਾਂ ਦੇ ਹੱਥ ਵਿੱਚ ਹੀ ਆਪੇ ਡਰਾਮਾ ਕਰ ਲੈਂਦੇ ਨੇ, ਕਦੇ ਸਰੋਪਾ ਪਵਾ ਦਿੰਦੇ ਨੇ, ਸਰਸੇ ਵਾਲੇ ਨੂੰ ਪਾਤਾ ਤੇ ਕਦੇ ਸਰਸੇ ਨੂੰ ਮਾਫੀ ਦੇਤੀ ਤੇ ਕਦੇ ਸਰਸੇ ਵਾਲੇ ਨੂੰ ਕਹਿਤਾ ਇਹਦੇ 'ਚ ਚਰਚਾ ਨਹੀਂ ਹੋਣ ਦੇਣੀ, ਲੋਕਾਂ ਨੂੰ ਮਰਵਾਤਾ, ਬੱਸਾਂ ਚੜਾਤੀਆਂ। ਇਹਨਾਂ ਨੇ ਤਾਂ ਲੋਕਾਂ ਨੂੰ ਮਰਵਾ ਕੇ ਉਹਨਾਂ ਦੀ ਮਿੱਝ ਤੇ ਉਹਨਾਂ ਦੀ ਖੂਨ ਦੇ ਉੱਤੇ ਕੁਰਸੀ ਡਾਹ ਕੇ ਰਾਜ ਕੀਤਾ ਇਹਨਾਂ ਨੇ।
ਹੂੰ
ਉਹ ਕੰਮ ਇਹ ਚਾਹੁੰਦੇ ਨੇ। ਇਸ ਕਰਕੇ ਕਦੇ ਵੀ ਇਹ ਜਿਹੜਾ ਕੁਝ ਦੱਸਿਆ ਭਾਈ ਜਸਪਾਲ ਸਿੰਘ ਗੁਰਦਾਸਪੁਰ ਦਾ, ਜਾਂ ਸੁਖਬੀਰ, ਉਹ ਮਾਂ ਕੱਲੀ ਕੱਲੀ ਦਾ ਪੁੱਤਰ, ਤੂੰ ਨੌਜਵਾਨ ਦਸ ਪੰਦਰਾਂ ਕਿੱਲੇ ਕੇ ਚਾਲੀ ਕਿੱਲੇ ਦੇ ਨੇੜੇ ਸ਼ਾਇਦ ਇੰਨੀ ਜ਼ਮੀਨ ਸੀ, ਮੈਨੂੰ ਯਾਦ ਨਹੀਂ ਗਿਆ। ਉਹਨਾਂ ਦੇ ਭੋਗ ਤੇ ਮੈਂ ਆਪ ਖੁਦ ਗਿਆ। ਇਹਨਾਂ ਨੇ ਉਹਨਾਂ ਦੇ ਭੋਗ ਦੇ ਉੱਤੇ ਸਪੀਚ ਨਹੀਂ ਕਿਸੇ ਨੂੰ ਕਰਨ ਦਿੱਤੀ। ਗੁਰਬਚਨ ਸਿੰਘ ਅਕਾਲ ਤਖਤ ਦਾ ਜਥੇਦਾਰ ਤੇ ਮੱਕੜ ਸੀ, ਇਹਨਾਂ ਨੇ ਚੱਕ ਕੇ ਟੰਟ ਤੇ ਪਿਛਲੇ ਪਾਸੋਂ ਗੁਰੂ ਸਾਹਿਬ ਦਾ ਸਰੂਪ ਲੈ ਗਏ। ਤਰਸੇਮ ਸਿੰਘ ਮੋਰਾਂ ਵਾਲਾ ਬੋਲਦਾ ਰਹਿ ਗਿਆ, ਅਸੀਂ ਬੋਲਣਾ ਸੀ ਉੱਥੇ ਕਿਸੇ ਨੂੰ ਭਜਾ ਦਿੱਤਾ, ਪੁਲਿਸ ਲਾਤੀ, ਉਹਨਾਂ ਦੇ ਘਰ ਵਿੱਚ ਦਹਿਸ਼ਤ ਪਾ ਦਿੱਤੀ। ਹੁਣ ਕਹਿੰਦਾ ਮੈਨੂੰ ਦਰਦ ਆਉਂਦਾ। ਤੇ ਜਿਹੜਾ ਆਰਐਸਐਸ ਦਾ ਬੰਦਾ ਨਿਕੰਮਾ ਸੀ, ਇਹਦਾ ਪਿਓ, ਉਹ ਜਾ ਕੇ ਹਸਪਤਾਲ ਦੇ ਵਿੱਚ ਉਹਨੂੰ ਚਾਹਾਂ ਤੇ ਉਹਨੂੰ ਪੈਸੇ ਦੇ ਕੇ ਉਹਨੂੰ ਪਿਆਰ ਦਿੰਦਾ ਪਿਆ, ਸ਼ਾਵਾ ਤੂੰ ਇਸੇ ਤਰ੍ਹਾਂ ਮਾਰੀ ਜੋ।
ਜੀ
ਆਹ ਤੁਸੀਂ ਕੌਮ ਨਾਲ ਕੰਮ ਕੀਤਾ ਯਾਰ, ਸ਼ਰਮ ਆਉਣੀ ਚਾਹੀਦੀ ਹੈ।
ਖਾਲਸਾ ਜੀ, ਵੀਡੀਓ ਲੰਬੀ ਹੋ ਜਾਏਗੀ। ਕਹਿੰਦੇ ਨੇ ਵੀ ਮਹਾਰਾਜਾ ਰਣਜੀਤ ਸਿੰਘ ਦੇ ਸਮੇਂ ਤੇ ਜਿਨ੍ਹਾਂ ਨੇ ਵੀ ਕੋਈ ਗੁਨਾਹ ਕੀਤਾ ਸੀਗਾ, ਜਾਂ ਤਾਂ ਉਹਨਾਂ ਨੂੰ ਕੌੜੇ ਮਾਰੇ ਗਏ ਦਰਖਤ ਦੇ ਨਾਲ ਬੰਨ੍ਹ ਕੇ,
ਹੂੰ
ਤੇ ਜਾਂ ਉਹਨੂੰ ਜਿਹਦੇ ਜਿਸ ਤਰ੍ਹਾਂ ਉਹ ਜੇ ਮੁਆਫੀ ਮੰਗਣ ਦਾ ਕੋਈ ਤਰੀਕਾ ਹੁੰਦਾ ਹੈ ਗੁਰਮਤਿ ਮਰਿਆਦਾ ਦੇ ਹਿਸਾਬ ਨਾਲ ਉਹਨੂੰ ਮੁਆਫੀ ਵੀ ਦਿੱਤੀ ਜਾਂਦੀ ਹੈ। ਤੇ ਇਹ ਜਿਹੜਾ ਇਹਨਾਂ ਦਾ ਤਰੀਕਾ ਹੈਗਾ ਮੁਆਫੀ ਮੰਗਣ ਦਾ, ਕਿਵੇਂ ਵੇਖਦੇ ਹੋ?
ਨਹੀਂ, ਇਹਦਾ ਘਰ ਦੇ ਵਿੱਚ ਕਹਿੰਦਾ ਵੀ ਉਹ ਪਿਓ ਨੇ ਪੁੱਤਰ ਨੇ ਗਲਤੀ ਕਰ ਲਈ, ਪਿਓ ਨੂੰ ਕਹਿੰਦਾ ਵੀ ਤੂੰ ਮੈਨੂੰ ਪਾ ਸਰੋਪਾ ਪਾ ਦੇਵੀਂ ਤੇ ਸਵੇਰੇ ਮਾਫ ਹੋ ਜਾਏਗਾ। ਆਹ ਕੰਮ ਹੈ।
ਹੂੰ
ਉੱਥੇ ਮਹਾਰਾਜਾ ਰਣਜੀਤ ਸਿੰਘ ਨੂੰ ਕੋੜੇ ਮਾਰੇ ਗਏ, ਕੀ ਸੀ ਗਲਤੀ? ਕੁਝ ਵੀ ਨਹੀਂ ਸੀ।
ਹੂੰ
ਉਹਨੇ ਸਿਰਫ ਆਪਣੇ ਪੁੱਤਰ ਦੀ ਖੁਸ਼ੀ ਦੇ ਵਿੱਚ ਧਨ ਵੰਡਿਆ ਸੀ ਤੇ ਧਨ ਵੰਡਿਆ ਸੀ, ਉਹਦੇ ਵਿੱਚ ਕੋਠੇ ਵਾਲੀਆਂ ਵੀ ਧਨ ਲੈ ਗਈਆਂ।
ਹੂੰ
ਤੇ ਕੱਲ ਹੀ ਬਾਬਾ ਫੂਲਾ ਸਿੰਘ ਨੂੰ ਪਤਾ ਲੱਗਾ, ਕਹਿੰਦਾ ਕਿਹੜਾ ਧਨ ਤੂੰ ਕਿਵੇਂ ਵੰਡਤਾ, ਆ ਇੱਥੇ ਤੈਨੂੰ ਕੋੜੇ ਪੈਣਗੇ ਸਿਰਫ ਧਨ ਵੰਡਣ ਦੇ ਵਿੱਚ।
ਹੂੰ
ਬਾਦਲਾਂ ਜੀ ਨਾਲ ਗਨਾਈ ਕਰਨੀ ਸੀ। ਤੇ ਫਿਰ ਉਹਨੇ ਆਖਿਆ ਸੀ ਅਕਾਲੀ ਫੂਲਾ ਸਿੰਘ ਵਰਗਾ ਜਥੇਦਾਰ ਹੋਣਾ ਚਾਹੀਦਾ ਜਿਹੜਾ ਪਰਵਾਹ ਨਾ ਕਰੇ।
ਜੀ ਜੀ
ਅੱਜ ਤਾਂ ਜਥੇਦਾਰ ਆ ਹਰਪ੍ਰੀਤ ਬੈਠਾ ਦੌਂਦਾ ਸਾਹਿਬ ਕੱਲ ਪਰਸੋਂ ਬਿਆਨ ਦਿੱਤਾ, ਕਹਿੰਦਾ ਮੈਂ ਮੰਨਣਾ ਇਹ ਗੱਲ, ਸਿਆਸੀ ਸਾਡੇ ਤੇ ਦਬਾਅ ਹੈ, ਮੰਨਿਆ ਉਹ।
ਹੂੰ
ਤੇ ਗੁਰਬਚਨ ਸਿੰਘ ਅਕਾਲ ਤਖਤ ਦਾ ਜਥੇਦਾਰ ਮੇਰੇ ਫੋਨ ਤੇ ਉਹਨੇ ਆਪ ਕਿਹਾ ਸੀ, ਕਹਿੰਦਾ ਗੁਰਚਰਨ ਸਿੰਘ ਮੇਰੇ ਪੱਲੇ ਹੀ ਕੱਖ ਨਹੀਂ ਰਹਿਣ ਦਿੱਤਾ ਬਾਦਲਾਂ ਨੇ, ਮੈਂ ਕੀ ਕਰ ਸਕਦਾ, ਮੈਂ ਕੀ ਕਰ ਸਕਦਾ, ਮੇਰੇ ਕੋਲੇ ਕੱਖ ਨਹੀਂ ਹੈਗਾ, ਆਪ ਮੇਰੇ ਸਾਹਮਣੇ ਬਿਠਾ ਦੀ ਅਕਾਲ ਤਖਤ ਤੇ ਮੈਂ ਮੂੰਹ ਤੇ ਗੱਲ ਕਰਾਂਗਾ।
ਜੀ ਜੀ ਹੂੰ
ਕਹਿੰਦਾ ਬਾਦਲਾਂ ਨੇ ਮੇਰੇ ਪੱਲੇ ਕੱਖ ਨਹੀਂ, ਉਹਨਾਂ ਨੂੰ ਤੁਸੀਂ ਜੁੱਤੀ ਚੱਟਣ ਤੇ ਲਾ ਛੱਡਿਆ। ਤੇ ਤੁਸੀਂ ਕਿਹੜੀਆਂ ਗੱਲਾਂ ਕਰਦੇ ਹੋ, ਕਿਹੜੀਆਂ ਮਾਫੀਆਂ? ਇਹਦਾ ਸਾਡਾ ਅਕਾਲ ਤਖਤ ਵੀ ਕਬਜ਼ੇ ਵਿੱਚ, ਉਹਦਾ ਪੈਸਾ ਵੀ ਲੁੱਟਿਆ ਜਾ ਰਿਹਾ ਹੈ, ਉੱਥੋਂ ਦੀ ਪਰਮ ਮਰਜ਼ਾਦਾ ਜਿਹੜੀ ਉਹਨੇ ਵੀ ਧੱਜੀਆਂ ਉਡਾਈਆਂ ਜਾ ਰਹੀਆਂ ਨੇ।
ਹੂੰ
ਕਿਹੜੀਆਂ ਮਾਫੀਆਂ ਤੇ ਕਿਹੜਾ ਸਾਰਾ ਕੁਝ।
ਆਪੇ ਉਹ ਮੈਂ ਫਿਰ ਗੱਲ ਤੁਹਾਨੂੰ ਕਰਦੇ, ਸਰਸੇ ਨੂੰ ਮਾਫ ਕਰਾਇਆ, ਆਪੇ ਉਹਨੂੰ ਸਜ਼ਾ ਦਵਾਈ, ਆਪੇ ਉਹਦੇ ਕੋਲ ਗੋਡੇ ਰਗੜੇ। ਇਹ ਕੀ ਇਹ ਸਾਰਾ ਸਾਡੀ ਮਿੱਟੀ ਪਲੀਤ ਕਰ ਰਹੇ ਨੇ, ਇਹ ਹੋਰ ਗੁਨਾਹਗਾਰ ਬਣ ਰਹੇ ਨੇ, ਮਾਫੀ ਨਹੀਂ ਲੈ ਰਹੇ। ਮੈਂ ਤੁਹਾਨੂੰ ਹੋਰ ਕਹਿ ਸੁਖਬੀਰ, ਇੱਕ ਗੱਲ ਹੋਰ ਸੁਣੋ, ਸ਼੍ਰੋਮਣੀ ਕਮੇਟੀ ਇੱਕ ਗੱਲ ਸੁਣੋ, ਜਿਹੜੇ ਪਿੰਡਾਂ ਵਿੱਚ ਸਿੱਖ ਪ੍ਰਚਾਰ ਕਰ ਰਹੇ ਨੇ ਅੱਜ ਵੀ ਭੁੱਲ ਜਿਵੇਂ ਭੁੱਲ ਬਖਸ਼ਾਉਂਦੇ ਭਾਈ ਨਾ, ਅੱਜ ਵੀ ਉਹਨਾਂ ਨੂੰ ਤਿੱਕਰ ਸੰਪਰਕ ਕਰੋ, ਉਹਨਾਂ ਨਾਲ ਖੜੋ, ਉਹਨਾਂ ਨੂੰ ਗੁਰੂ ਦੀ ਗੋਲਕ ਚੋਂ ਖਰਚਾ ਦਿਓ ਤੇਲ ਪਾਣੀ ਦਾ, ਪਿੰਡਾਂ ਵਿੱਚ ਸਿੱਖੀ ਦਾ ਪ੍ਰਚਾਰ ਬਣੇ, ਚਰਚਾ ਨਾ ਬਣਨ ਤੇ ਗੁਰੂ ਕੀ ਸਿੱਖੀ ਵਧੇ। ਅੱਜ ਵੀ ਉਸ ਪਾਸੇ ਭੁੱਲ ਨੂੰ ਆਵੋ ਜਿਹੜੀ ਗੁਰੂ ਦੀ ਗੋਲਕ ਸਹੀ ਜਗ੍ਹਾ ਤੇ ਲੱਗਣ ਲਈ, ਐ ਡਰਾਮੇ ਨਾ ਕਰੋ।
ਦੋਸਤੋ, ਤੁਸੀਂ ਵੇਖ ਰਹੇ ਸੀ ਲੋਕਾਂ ਦੀ ਆਵਾਜ਼ ਟੀਵੀ ਚੈਨਲ ਤੇ ਮੇਰੇ ਨਾਲ ਸੀ ਸਿੱਖ ਕੌਮ ਦੇ ਆਗੂ ਭਾਈ ਗੁਰਚਰਨ ਸਿੰਘ ਗੱਟੀ, ਜਿਨ੍ਹਾਂ ਨੇ ਵੱਡੇ ਵੱਡੇ ਖੁਲਾਸੇ ਕੀਤੇ ਨੇ ਸੁਖਬੀਰ ਸਿੰਘ ਬਾਦਲ ਦੇ। ਜਿਸ ਤਰ੍ਹਾਂ ਪਿਛਲੇ ਦਿਨਾਂ ਦੇ ਵਿੱਚ ਸਥਾਪਨਾ ਦਿਵਸ ਜਿਹੜਾ ਸ਼੍ਰੋਮਣੀ ਅਕਾਲੀ ਦਲ ਦਾ ਮਨਾਇਆ ਗਿਆ ਦਰਬਾਰ ਸਾਹਿਬ ਦੇ ਵਿੱਚ, ਕਹਿੰਦੇ ਵੀ ਸਾਨੂੰ ਮੁਆਫੀ ਦਿੱਤੀ ਜਾਵੇ, ਅਸੀਂ ਸਾਡੇ ਹੁੰਦਿਆਂ ਬੇਅਦਬੀਆਂ ਜਿਹੜੀਆਂ ਹੋਈਆਂ ਨੇ ਅਸੀਂ ਮਾਫੀ ਚਾਹੁੰਦੇ ਹਾਂ ਕੌਮ ਤੋਂ। ਸੋ ਉੱਥੇ ਸੇਵਾ ਵੀ ਕੀਤੀ ਹੈ ਭਾਂਡਿਆਂ ਦੀ, ਸੋ ਉੱਥੇ ਜਿਹੜੀ ਜੋੜੇ ਸਾਫ਼ ਕਰਨ ਦੀ ਵੀ ਸੇਵਾ ਬਹੁਤ ਕੀਤੀ ਉਹਨਾਂ ਨੇ, ਵੀ ਲੋਕਾਂ ਨੂੰ ਪਤਾ ਲੱਗੇ, ਸੰਗਤਾਂ ਨੂੰ ਪਤਾ ਲੱਗੇ ਵੀ ਅਸੀਂ ਹੁਣ ਨੀਵੇਂ ਹੋ ਗਏ ਹਾਂ। ਸੋ ਇਸ ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਦੋਸਤੋ ਅੱਗੇ ਸ਼ੇਅਰ ਕਰੋ ਅਤੇ ਇਸ ਵੀਡੀਓ ਤੇ ਤੁਸੀਂ ਆਪਣੇ ਵਿਚਾਰ ਤੇ ਕਮੈਂਟ ਦੇਣੇ ਜ਼ਰੂਰ ਕਰੋ, ਤਾਂ ਕਿ ਇਹ ਜਿਹੜੀ ਵੀਡੀਓ ਵੱਧ ਤੋਂ ਵੱਧ ਸ਼ੇਅਰ ਹੋਵੇ, ਤਾਂ ਕਿ ਇਹ ਜਿਹੜਾ ਪ੍ਰਚਾਰ ਹੈ ਅੱਗੇ ਸੰਗਤਾਂ ਤੱਕ ਜਾਵੇ। ਤੁਸੀਂ ਵੇਖ ਰਹੇ ਸੀ ਲੋਕਾਂ ਦੀ ਆਵਾਜ਼ ਟੀਵੀ ਚੈਨਲ ਤੇ ਮੈਂ ਨਿਸ਼ਾਨ ਸਿੰਘ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿ ਖਾਲਸਾ ਵਾਹਿ।